ਆਹ ਦੋ ਟੋਕੀਆ ਜਿਹੜਾ ਤੁਮੀਰ ਕਰਨ ਦੇ ਸਾਰੇ ਚਾਹੀ ਕਲਾ ਵਿੱਚ ਹੋਵਗੇ ਕਿ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਬਣੇ ਰਹਿਓ ਵੀਡੀਓ ਨਾਲ ਆਪਨੇ ਪਿੰਡ ਦੇ ਟਰੈਕਟਰ ਲਿਆਂਦੇ ਆ ਜੋਂਡੀਅਰ ਆਪਣੇ ਪਿੰਡ ਤੋਂ ਦਾ ਬੜੀ ਕਿਰਪਾ ਵਾ ਸੌਂਦ ਲੱਗ ਟਰੈਕਟਰ ਵਾ ਪਰ ਇਹ ਜੋਂਡੀਅਰ ਕੁਆਲਟੀ ਸਾਰੀ ਮਾਡਲ ਲਿਆਂਦੀ ਆ ਦਿਖਾਉਂਦੇ ਆ ਇਹ ਬਣਾ ਮਗਰ ਇੱਧਰ ਮਾਰ ਦੇਖੀਦਾ ਟਰੈਕਟਰ ਲੈ ਆਂ ਸਰ ਕਿਉਂ ਖੜਾ ਰਿਆ ਤੁਹਾਨੂੰ ਦੱਸਨੇ ਆ ਇਹ ਆਪਣੇ ਪਿੰਡ ਭੰਗਵਾ ਦੇ ਟਰੈਕਟਰ ਵਾ ਇੱਧਰ ਹੀ ਤੇ ਇਹਦੇ ਤੁਹਾਨੂੰ ਦੱਸਨੇ ਇੱਧਰ ਹੈਗਾ ਵਾ ਲੋਡਰ ਵਾ ਟਰੈਕਟਰ ਆ 50 HD ਇਹ ਹੈਗਾ 40 ਹਸ ਪਾਵਰ ਦੇ ਲੱਗੇ ਤੇ ਆਪਣੇ ਕੋਲ ਜਿਹਨੇ 4x4 ਟਰੈਕਟਰ ਵਾ ਸਾਰੇ ਇਕੱਠੇ ਕੀਤੇ ਆ 6 ਟਰੈਕਟਰ ਆਪਣੇ ਕੋਲ 4x4 ਜਿਹੜੇ ਆ 5 ਜਿਹੜੇ ਇਹ ਆ ਤੇ ਇੱਕ ਨੋਵਾ ਤੇ ਇਧਰ 50 50 डी ਇਹ 50 ਹਸ ਪਾਵਰ ਤੇ ਆ 53 10 55 ਹਸ ਪਾਵਰ ਟਰੈਕਟਰ ਅੱਗੇ ਫੇਰ 53 10 ਆ ਗਿਆ ਤੇ ਵੀ 55 ਹਸ ਪਾਵਰ ਅੱਗੇ 55 10 4x4 ਦੋ ਇਹ ਕਾ ਕੱਲ ਜਿਹੜਾ ਪਰਸੋਂ ਨਾ ਆਇਆ ਤੇ ਆ ਪਹਿਲਾਂ ਆਇਆ 2 ਮਹੀਨੇ ਹੋ ਗਏ ਆ ਤੇ ਅੱਗੇ ਫੇਰ ਆਗਾ 54 05 ਇਹ 65 ਹਸ ਪਾਵਰ ਅੱਗੇ 8505 ਆ ਗਿਆ ਇਹ ਵੀ 65 ਹਸ ਪਾਵਰ ਤੇ ਅੱਗੇ ਸਾਰਿਆਂ ਦੇ ਪਿਓ 5075 ਆ ਗਿਆ ਇਹ 75 ਹਸ ਪਾਵਰ ਵਾ ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਬਣੀਦੇ ਵੀਡੀਓ ਨਾਲ ਬਾਕੀ ਤੁਹਾਨੂੰ ਵੀਡੀਓ ਦੱਸਨੇ ਆ ਇਹਨਾਂ ਦੀ ਜੜੀ ਲਾ ਕੇ ਟਰੈਕਟਰ ਕਰੋ ਚੈੱਕ ਜਿਹੜੀ ਪਹਿਲੀ ਵੀਡੀਓ ਪਾਈ ਵਾ ਆਪਣੇ ਮੇਰੇ ਛੇਵਾ ਟਰੈਕਟਰ ਆ ਗਿਆ ਵੇਖ ਲਓ ਪਹਿਲਾ ਅੱਜ 5075 25405 ਫਿਰ 25405 5210 5210 ਤੇ ਆ ਚਲੋ ਪਹਿਲਾਂ ਆਏ 5310 ਨਾਲ 10-15 ਸਾਲ ਹੋ ਗਿਆ ਤੇ ਉਹ ਲੋਡਰ ਵਾਲਾ ਵੀ ਹੁਣ ਨਵਾਂ ਹੀ ਲਿਆਂਦਾ ਤੇ ਇਹ ਖਲੋਤੀ ਇੱਕ ਦੋ ਤਿੰਨ ਚਾਰ ਪੰਜ 4/4 ਜੋਂਡੀਅਰ ਆਪਣੇ ਪਿੰਡ ਆਏ ਆ ਤੇ ਇੱਕ ਨੋਵੋ ਆ ਅਰਜਨ ਆਇਆ ਉਹ ਨਹੀਂ ਲਿਆਂਦਾ ਉਹ ਡੇਰੇ ਤੇ ਆ ਤੇ ਇਹ ਆਪਣੇ ਪਿੰਡ ਚ ਵਾ ਮੁੰਡਿਆਂ ਦੇ ਯਾਰ ਬੇਲੀਆਂ ਦੇ ਸਾਰੇ ਟਰੈਕਟਰ ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਤੇ ਇਹ ਜੋਂਡੀਆਂ ਦੀ ਮਸੂਰੀ ਕਰਤੀ ਆ ਆਪਣੇ ਪਿੰਡ ਦੇ ਤੇ ਇਧਰ ਆਡਾ ਆਪਣੇ ਚਾਚੇ ਦਾ 3700 ਇਹ ਨਵੇਂ ਨਿਹਾਨਾ ਨਵਾਈ ਵੀ ਹੈਗਾ ਇਹਨ ਬਣਾਵਾਗੇ ਰੀਲ ਤੇ ਫਿਰ ਵਿੱਚ ਐਡ ਕਰਨੇ ਆ ਤੇ ਕਰੋ ਚੈੱਕ ਲੋ ਵੀ ਮਿੱਤਰੋ ਫਿਰ ਇਧਰ ਮੁੜਿਆ ਨੇ ਫੜ ਕੇ ਟਰੈਕਟਰ ਤੇ ਲਾਤੀ ਗੇਰੀ ਸੇੜੀ ਤੇ ਕਮਾਹ ਤੇ ਇਕ ਟੈਰ ਤੇ ਪੂਰੇ ਤਕੀਤਾ ਪੂਰਾ ਰੌਣਕ ਮੇਲਾ ਮੁੰਡਾ ਇੱਕ ਦੋ ਆਇਆ ਸੀ ਬਾਹਰੋ ਜਿਹਨੇ ਨਮਰੇ ਟਰੈਕਟਰ ਨਵਾ ਲਿਆ ਕੱਲ ਬੁੰਜਾ ਦਾ ਤੇ ਕਹਿੰਦੇ ਚਲੋ ਵੀਡੀਓ ਵਾੜੀ ਬਣਾ ਲਈਏ ਰੌਣਕ ਮੇਲਾ ਪੂਰਾ ਕੱਲੇ ਮੁਕੇ ਫੇਰ ਬਾਹਰ ਚੱਲ ਜਣਾ ਤੇ ਪੰਜਾਬ ਦੀ ਯਾਦ ਰਹੂਗੀ ਤੇ ਕਮਾਦ ਵਾਲੀ ਪਿਆਲੀ ਵਿਲੇ ਚਲੋ ਵੀਡੀਓ ਬਣ ਗਈ ਤੇ ਹੋਰ ਵੀ ਕਲਿੱਪ ਬਣਾਏ ਆ ਉਹ ਵੀ ਕੱਲ ਅਪਲੋਡ ਕਰਾਂਗੇ ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਐਦਾਂ ਦੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਿਆ ਕਰਾਂਗੇ Танова